ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਬਣਾਂ ਨੇ, ਚਾਰ ਸੂਈਆਂ ਹੋਈਆਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ।
ਆ ਜਾ ਕੋਈ ਨਾ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਚਮਕੌਰ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ ਸਾਡੇ?
ਨੇੜੇ ਪਿੰਡ ਆਪਾਂ ਨੂੰ ਸਲਾਤਪੁਰਾ ਵੀ 8 ਕਿਲੋਮੀਟਰ ਆ, ਨਿਹਾਲ ਸਿੰਘ ਵਾਲਾ ਵੀ 8 ਕਿਲੋਮੀਟਰ ਆ, ਭਦੌੜ ਵੀ 8 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
9855383886, 96
8602358।
0358।
ਠੀਕ ਹੈ, ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿਖਾ ਕਿਹੜਾ?
ਹਾਂ ਬਾਈ, ਇਹ ਸਾਹੀਵਾਲ ਕ੍ਰਾਸ ਆ ਗਈ। ਇਹਦਾ ਪਹਿਲਾਂ ਦਾ 18 ਕਿਲੋ ਦੁੱਧ ਦਿੱਤਾ ਵਾ, ਹੁਣ ਐਤਕੀ ਤੀਜੇ ਸੂਏ ਸੂਣਾ। ਸੀਲ ਠੰਡੀ ਮਿੱਠੀ ਤਾਂ ਵੀ ਜਾਂ ਮਰਜੀ ਬੰਦਾ ਬਹਿ ਕੇ ਚੋ ਲੇ, ਉਹ ਚੱਕਰ ਨਹੀਂ ਹੋਏ। ਮੰਨ ਕੇ ਚੱਲ ਵੀ ਹਫਤਾ ਹਲੇ ਲੈ ਜੂਗੀ।
ਠੀਕ ਆ।
ਹਾਂ, ਜਿਹੜੇ ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਆ, ਜਿਨ੍ਹਾਂ ਤੋਂ ਆਪਾਂ ਗਾਂ ਲਈ ਆ, ਘਰੋਂ ਗਾਂ ਲਈ ਆ, ਇਹੋ ਜਿਹੀ ਗੱਲ ਨਹੀਂ ਹੋਊ ਗਾਂ ਲੱਤ ਛੱਡ ਵਾਲੀ ਹੋਊ, ਆਪਣੀ ਫੇਰ ਹੀ ਗਾਰੰਟੀ ਹੋਊ।
ਠੀਕ ਠੀਕ ਆ। ਠੀਕ।
ਬਾਕੀ ਦਿਨ ਪਏ ਆ ਗਾਂ ਦੇ ਬਹੁਤ ਵਧੀਆ, ਤੋਰ ਦੇ ਮਾੜੀ ਐਂ ਤੋਰ।
ਤੋਰ ਦੇ ਬਾਈ। ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ ਦਿਨ ਲੈਂਦੀ ਆ।
ਹਾਂ, ਆਰਡਰ ਉੱਡਰ ਬਹੁਤ ਸੋਹਣਾ। ਉਹਨਾਂ ਮਾਲਕਾਂ ਦੱਸਿਆ ਵੀ 18 ਕਿਲੋ ਦੀ ਗਾਰੰਟੀ ਤੇ ਜਿਹਨੂੰ ਮਰਜ਼ੀ ਦੇ ਦੇ।
ਹਾਂ ਠੀਕ ਆ। ਫੇਸ ਚੰਗਾ, ਰੰਗ ਰੂਪ ਚੰਗਾ।
ਚੰਗੀ ਬਹੁਤ ਆ, ਕੁਆਲਿਟੀ ਕੁਆਲਿਟੀ ਬਹੁਤ ਆ।
ਵੱਡੀ ਗੱਲ ਗਰਮੀ ਦਾ ਮੌਸਮ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊ।
ਹਾਂ, ਵਧੀਆ ਹੋਊ।
ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ 60,000 ਰੁਪਇਆ ਬਾਈ, ਮਾਨਤਾਨ ਕਰ ਦਿਆਂਗੇ।
ਠੀਕ ਆ, 60,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਲੇਵਾ ਝੋਲੀ ਝੋਲੀ ਕਮਾਲ।
ਬਹੁਤ ਚੰਗੀ ਆ, ਸੀਲ ਠੰਡੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਹੇ, ਐ ਨਹੀਂ ਲੱਤ ਛੱਡ ਵਾਲੀ ਨਹੀਂ। ਅੱਜ ਕੱਲ ਗਾਈਆਂ ਲੱਤ ਛੱਡ ਕਰਦੀਆਂ, ਇਹ ਜੀ ਨਸਲ ਤਾਂ ਬੱਕੀ ਮਈਆਂ ਵਰਗੀ।
ਸਹੀ ਗੱਲ। ਅੱਗੇ ਵੀਰੇ 2 ਨੰਬਰ।
ਇਹ ਜਰਸੀ ਆ, ਦੂਜਾ ਸੂਆ ਸੂੰਦੀ ਆ ਵੀਰੇ। ਮੰਨ ਕੇ ਚੱਲੋ ਵੀ ਹਫਤਾ ਲੈ ਜੂ। ਪਹਿਲਾਂ ਦਾ 17 18 ਕਿਲੋ ਦੁੱਧ ਦਿੱਤਾ ਪਿਆ, ਪੰਜਾਬ ਦੀ ਹੈ।
ਠੀਕ ਆ, ਖੋਲ ਦੇ ਬਈ ਤੋਰ ਕੇ ਦਿਖਾ।
ਹਾਂ, ਤੋਰ ਦੇ ਬਈ ਇਹਨੂੰ।
ਬਰੀਡ ਇਹ ਵੀ ਸੇਮ ਆ, ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਚੰਗੀ ਹੋਊ।
ਥਣ ਬਹੁਤ ਸੋਹਣਾ ਲੱਗਿਆ ਵਾ।
ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਪੂਰੇ ਗੈਪ ਤੇ, ਕੱਦ ਵਿੱਡ ਰੰਗ ਰੂਪ ਚੰਗਾ।
ਹੌਲੀ ਹੌਲੀ ਕਾਹਲੀ ਕਰੂ।
ਮੁੱਲ ਇਹਦਾ
60,000 ਹੀ ਇਹਦਾ ਬਾਈ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ 60,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਫੂਸ ਚੰਗਾ ਕਰਮ ਵਾਲੀ ਦਾ।
ਹਲੇ ਤਾਂ ਬਾਨਾ ਹਫਤਾ ਲੈ ਜਾਊਗੀ ਵੀ, ਚੰਗੀ ਆ ਨਸਲ ਬਰੀਡ ਦੇ ਹਿਸਾਬ ਨਾਲ।
ਅੱਗੇ ਵੀਰੇ 3 ਨੰਬਰ।
ਹਾਂ, ਇਹ ਦੂਜਾ ਸੂਆ ਸੂਈ ਆ ਵੀਰੇ, ਮਗਰ ਵੱਛੀ ਬਹੁਤ ਚੰਗੀ ਆ ਇਹਦੇ।
ਠੀਕ ਆ।
ਹੁਣ ਮੰਨ ਕੇ ਚਲੋ ਇਹ ਪਰਸੋਂ ਸ਼ਾਮ ਦੀ ਸੂਈ ਵੀ ਆ ਤੇ ਹੁਣ ਵੀ 16 17 ਕਿਲੋ ਬੌਲੀ ਹੋ ਗਈ ਠੰਡੀ।
ਬੱਚਾ ਬੱਚੀ ਆ ਹੈ, ਬੱਚੀ ਬਹੁਤ ਚੰਗੀ ਆ ਨਾ।
ਬਾਕੀ ਮਗਰ ਵੱਛੀ ਆ ਬਹੁਤ ਚੰਗੀ। ਹਾਂ, ਵੱਛੀ ਬਹੁਤ ਸਿਰੇ ਦੀ ਆ, ਥਣ ਥੁਣ ਬਹੁਤ ਚੰਗਾ ਸੋਹਣਾ ਲੱਗਿਆ ਵਾ।
ਥਣ ਥੁਣ ਚੰਗਾ ਲੈ ਬਈ, ਚਾਰੇ ਥਣ ਨਿਕਲੇ ਮੈਂ ਖੋਲ ਲਾ ਬਈ ਤੋੜ ਕੇ ਦਿਖਾ ਦੇ।
ਤੋਰ ਦੇ ਬਈ ਇਹਨੂੰ ਵੀ।
ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ ਗਾ, ਚੰਗੀ ਆ ਬੈੜ ਤੇ ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਈ?
ਚੁਆਈ ਇੱਕ ਨੰਬਰ, ਆਪਾਂ ਮਾਰ ਕੇ ਦਿਖਾਉਣਾ ਧਾਰਾਂ ਅਗਲੇ ਨੂੰ ਤੇ ਵੀ ਬਾਈ ਆਨਲਾਈਨ ਮੰਗਾਉਣੀ ਹੁੰਦੀ ਆ, ਐ ਨਹੀਂ ਵੀ ਕਿਸੇ ਗੱਲ ਦੀ ਭੂਰ ਸ਼ਰਲਾ ਜਾਂ ਕੋਈ ਹੋਰ ਚੱਕਰ ਹੋਊਗਾ।
ਇੱਕ ਨੰਬਰ। ਠੀਕ ਆ।
ਚੋਣ ਦੀ ਇੱਕ ਨੰਬਰ ਆ, ਸੋਨੇ ਵਰਗੀ। ਮਗਰ ਬੱਚਾ ਬਹੁਤ ਚੰਗਾ ਬਾਈ।
ਵੱਛੀ ਆ ਨਾ, ਵੱਛੀ ਕੁਆਲਿਟੀ ਵਾਲੀ।
ਹਾਂ, ਦੁੱਧ 25 ਕਿਲੋ ਦੀ ਬੰਦੇ ਨਾਲ ਗੱਲ ਵੀ ਕਰਾ ਲੈ, 25 ਕਿਲੋ ਦਿੱਤਾ ਹੋਇਆ ਇਹਦਾ।
ਠੀਕ ਆ।
ਉਹ ਦੂਜੇ ਸੂਏ ਕਹਿੰਦੇ ਸੀ, ਆਪਾਂ ਤੀਜਾ ਸੂਆ ਮੰਨ ਕੇ ਲਈ ਆ ਵੀ ਜਾਨੀ ਦੀ ਚੋਣ ਚਾਂ ਤੋਂ ਆ ਦੇਖੋ।
ਚਵਾਈ ਬਹੁਤ ਚੰਗੀ ਆ ਨਾ।
ਇੱਕ ਨੰਬਰ ਜਮਾ ਬਾਈ, ਹੱਥ ਵੀ ਨਾ ਲਾਵੇ ਜੇ ਆਨਲਾਈਨ ਵੀ ਕਿਸੇ ਨੇ ਲੈਣੀ ਆ ਨਾ।
ਬਹੁਤ ਠੀਕ ਆ, ਚਵਾਈ ਚੁਵਾਈ ਪੂਰੀ ਚੰਗੀ ਆ।
ਬਹੁਤ ਚੰਗੀ ਆ। ਮੈਂ ਬਿਲਕੁਲ ਸੁਬਾਹ ਦੀ ਖਾਲੀ ਕਰੀ, ਇਹ ਨਹੀਂ ਹੋਊਗਾ ਬੰਦਾ ਵੀ ਛੱਡ ਕੇ ਵੀਡੀਓ ਬਣਾਈ ਹੋਊ, ਗਾਰੰਟੀ ਹੋਊ ਆਪਣੀ।
ਠੀਕ ਆ। ਮੁੱਲ ਇਹਦਾ?
ਇਹਦਾ ਮੁੱਲ ਤਾਂ 85,000 75,000 ਰੁਪਏ ਚ ਮਾਨ ਤਾਨ ਕਰ ਦਾਂਗੇ ਬਾਈ ਇਹਦਾ।
ਠੀਕ ਆ। ਅੱਗੇ 4 ਨੰਬਰ।
ਹਾਂ, ਇਹ ਬਾਈ ਦੂਜਾ ਸੂਆ ਸੂਈ ਆ ਗਈ, ਮਗਰ ਵੱਛਾ ਗਿਆ ਇਹਦੇ।
ਕਿਹੜਾ ਸੂਆ ਸੂਈ ਆ? ਹੂੰ ਹੂੰ
ਇੱਕ ਆਪਾਂ ਬੰਦੇ ਨੂੰ ਕਹਿ ਕੇ ਦੇਣੀ ਆ ਸੱਜਣ ਮਿੱਤਰ ਨੂੰ, ਚਲੋ ਆਪਾਂ ਦਾ ਘਾਟਾ ਨਫਾ ਹੁੰਦਾ ਰਹਿੰਦਾ ਵਪਾਰ ਦੇ ਵਿੱਚ।
ਹੂੰ
ਇਹ ਜਦੋਂ ਸੂਈ ਸੀ ਨਾ, ਇਹਦਾ ਥਣ ਕੱਟਿਆ ਗਿਆ ਆ।
ਠੀਕ ਆ।
ਹਾਂ, ਤੇ ਜੋ ਪਸਮ ਦੀ ਆ, ਦੁੱਧ ਬਾਲਟੀ 'ਚ ਹੀ ਡਿੱਗਦਾ, ਐ ਨੀ ਵੀ ਪਾਸੇ ਡਿੱਗੂਗਾ।
ਕੱਟ ਲੱਗ ਗਿਆ।
ਹਾਂ, ਦੁੱਧ 16 17 ਕਿਲੋ ਐਨ ਹੁਣ ਠੰਡਾ ਹੈਗਾ। ਅੱਜ ਪੰਜਵਾਂ ਛੇਵਾਂ ਕੁ ਦਿਨ ਹੀ ਇਹਨੂੰ ਸੂਈ ਨੂੰ।
ਠੀਕ ਆ। ਤੇ ਖੋਲ।
ਦੱਸ ਕੇ ਦੇਵਾਂਗੇ ਆਪਾਂ, ਤੋਰ ਦੇ ਮਾੜੀ ਜਿਹੀ ਵੀ।
ਕੀ ਮੁੱਲ ਇਹਦਾ?
ਬਾ ਮੁੱਲ ਤਾਂ ਬਾਈ ਘਾਟਾ ਵਾਧਾ ਰਹਿੰਦਾ, ਇਹਦਾ 55,000 ਦੀ ਦੇ ਦਾਂਗੇ।
ਠੀਕ ਆ, ਮਾਨਤਾਨ ਹੋ ਜੂ।
ਮਾਨ ਤਾਨ ਕਰ ਦਾਂਗੇ, 1000 2000 ਜਿਹੜਾ ਹੋਊਗਾ।
55,000 ਰੁਪਇਆ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ।
ਹਾਂ, ਦੁੱਧ 16 17 ਕਿਲੋ ਮਿਣ ਕੇ ਲੈ ਜੇ ਦੋ ਟਾਈਮ ਬੰਦਾ।
ਠੀਕ ਆ।
ਉਹ ਅਗਲੇ ਨੂੰ ਦੱਸ ਕੇ ਦਿਆਂ, ਦੁੱਧ ਬਾਲਟੀ ਦਾ ਕਈ ਬਈ ਕੋਈ ਮਸ਼ੀਨ ਵਾਲਾ ਮਿੱਤਰ ਸੱਜਣ ਹੁੰਦਾ ਵੀ।
ਹੂੰ
ਹਾਂ, ਡਾਕਟਰ ਨੇ ਕਿਹਾ ਸੀ, ਉਹ ਕਹਿੰਦਾ ਆਪਾਂ ਟਾਂਕਾ ਲਵਾ ਦਾਂਗੇ ਇਹਦੇ ਵੀ, ਜਦੋਂ ਮੰਨ ਲਓ ਕਿ ਗੱਭਣ ਹੋਈ ਸੈੱਟ ਹੋ ਜਾਣਾ ਇਹਨੇ।
ਹੂੰ ਹੂੰ ਠੀਕ ਆ।
ਬੱਚੇ ਤੇ ਲਿਆ।
ਅੱਗੇ ਵੀਰੇ 5 ਨੰਬਰ, ਕਿਹੜਾ ਸੂਆ ਸੂਈ ਆ?
ਹਾਂ, ਇਹ ਦੂਜਾ ਸੂਆ ਵੀਰੇ।
ਕਦੋਂ ਸੂਈ ਆ ਬਈ?
ਹਾਂ, ਅੱਜ ਇਹਨੂੰ ਹੋ ਗਏ 8-9 ਦਿਨ ਸੂਈ ਨੂੰ, ਮੂੰਹੋਂ ਚੌਗੀ ਆ ਇਹ, ਖੀਰੀ ਸੂਪੀ ਸੀ।
ਠੀਕ ਆ।
ਦੁੱਧ ਹੁਣ ਵੀ ਇਹ ਥੱਲੇ ਮੰਨ ਲਓ ਕਿ 15 ਕਿਲੋ ਦਾ ਠੰਡਾ ਹੋਊ, 16 ਕਿਲੋ। ਥਣ ਥਣ ਬਹੁਤ ਚੰਗਾ, ਚੁਆਈ ਬਹੁਤ ਚੰਗੀ।
ਆਰਡਰ ਚੰਗਾ। ਗੁਲਾਬੀ ਥਣ, ਕੱਲਾ ਕੱਲਾ ਥਣ।
ਹਾਂ, ਇਹ ਵੀ ਤੋਰ ਦੇਵੇ।
ਖੋਲ ਲਾ ਬਈ, ਤੋਰ ਕੇ ਦਿਖਾ। ਬੱਚਾ ਕੀ ਹੈ?
ਮਗਰ ਬੱਚਾ ਇਹਦੇ।
ਬੱਚਾ ਬਈ। ਤੇ ਕੀ ਮੁੱਲ ਇਹਦਾ ਫਿਰ?
ਇਹ ਬਾਤ ਜੱਸ ਨੂੰ 55,000 ਦੀ ਇਹ ਦੇ ਦਾਂਗੇ ਬਾਈ, ਮਾਂ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ।
ਕੋਈ ਜੇ ਬੜਾ ਕਹੂਗਾ ਤਾਂ ਉਹਨਾਂ ਤਾਂ ਨਹੀਂ ਹੋਣਾ। ਦੁੱਧ 15 16 ਕਿਲੋ ਆਰਾਮ ਨਾਲ ਠੰਡਾ ਹੋਊਗਾ ਇੱਥੇ।
55,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਦੂਜਾ ਸੂਆ ਸੂਈ ਆ,
ਕੱਦ ਵਿੱਡ ਰੰਗ ਰੂਪ ਚੰਗਾ, ਫੇਸ ਫੂਸ ਚੰਗਾ ਕਰਮ ਵਾਲੀ ਦਾ। ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ। ਤੇ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ, ਤੋਰਾ ਤਾਰਾ ਚੰਗਾ ਬੜਾ।
ਖਰੀ ਬਹੁਤ ਆ, ਲੇਵਾ ਬਹੁਤ ਸੋਹਣਾ ਝਾੜਦੀ ਆ। ਸੁਬਾਹ ਦੀ ਖਾਲੀ ਕਰੀ ਹੋਈ ਆ, 5:30 ਵਜੇ ਦੀ, 6 ਵਜੇ ਦੀ। ਐ ਨਹੀਂ ਕਿਸੇ ਗੱਲ ਦਾ ਡਾਊਟ ਹੋਊਗਾ, ਕੋਈ ਬੰਦਾ ਆਨਲਾਈਨ ਵੀ ਮੰਗਾ ਸਕਦਾ ਤੇ ਵੀ ਚੋ ਕੇ ਜਾ ਸਕਦਾ।
ਅੱਗੇ ਵੀਰੇ ਲਾਸਟ ਤੇ।
ਇਹ ਪਹਿਲਾ ਸੂਆ ਚੌਗੀ ਆ, ਮੈਂ ਮਗਰ ਵੱਛੀ ਆ ਬਾਈ ਇਹਦੇ।
ਠੀਕ ਆ।
ਹਾਂ, ਸੀਲ ਠੰਡੀ ਬਥੇਰੀ ਆ, ਕਰਮਾਂ ਵਾਲੀ ਚੰਗੀ ਹੈਗੀ।
ਹੂੰ
ਕੁੱਲ ਮਿਲਾ ਕੇ ਵੀ ਜਾਣੀ ਦੀ ਦੁੱਧ ਦੇ ਹਿਸਾਬ ਨਾਲ ਜਿਵੇਂ ਗਰਮੀ ਆ, ਕ੍ਰੋਸਪਨ ਹੈਗੀ ਹੈਗੀ, ਗਾਹਾਂ ਨੂੰ ਵੀ ਵਧਣ ਵਾਲੀ ਹੈਗੀ।
ਹੂੰ ਠੀਕ ਆ। ਠੀਕ ਆ। ਖੋਲੀ ਬਈ, ਤੋਰ ਕੇ ਦਿਖਾ ਦੇ। ਕਿੰਨਾ ਕੁ ਬੋਲਾ?
ਬੋਲਾ 11 12 ਕਿਲੋ ਹੋਊ ਬਾਈ।
ਠੀਕ ਆ।
ਮਗਰ ਵੱਛੀ ਆ ਇਹਦੇ।
ਬੱਚਾ ਬੱਚੀ ਹੈ, ਬੱਚੀ ਚੰਗੀ ਆ ਨਾ।
ਹਾਂ, ਬੱਚੀ ਉਧਰ, ਬੱਚੀ ਚੰਗੀ ਆ।
ਤੇ ਮੁੱਲ ਇਹਦਾ ਭਰਾ?
55,000 ਦੀ ਇਹ ਕਰ ਦੇ ਦਾਂਗੇ, ਮਾਨ ਤਾਨ ਕਰ ਦਿਆਂਗੇ।
55,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ।
ਚੁਆਈ ਬਹੁਤ ਚੰਗੀ ਆ, ਬੱਚਾ ਲਾਏ ਤਾਂ ਥਣ ਬਹੁਤ ਵਧੀਆ ਬਣਾਉਂਦੀ ਹੈਗੀ।
ਠੀਕ ਆ।
ਜਾਣੀ ਦੀ ਚੰਗੀ ਚੰਗੀ ਆ, ਨਵਾਂ ਬੱਚਾ ਹੈਗਾ, ਦੋ ਸੂਏ ਬੰਦਾ ਚੋ ਸਕਦਾ, ਚਾਰ ਸੂਏ, ਜਾਂ ਆਨਲਾਈਨ ਮੰਗਾ ਲੇ ਤਾਂ ਵੀ ਦੁੱਧ ਦੀ ਗਾਰੰਟੀ ਹੋਊਗੀ।
ਠੀਕ ਆ।
ਚੋਣੀ ਆ ਤਾਂ ਵੀ ਬੰਦਾ ਦੋ ਟਾਈਮ ਆ ਕੇ ਆਪਣੇ ਕੋਲ ਚੋ ਸਕਦਾ।
ਠੀਕ ਆ ਬਾਈ।
ਨਗ ਭਰਾ ਕੋਲੇ ਸੀਗੇ 6, 6 ਦੇ 6 ਦਿਖਾਤੇ, ਚਾਰ ਸੂਈਆਂ ਵੀ ਆ ਬਈ, ਦੋ ਗੱਬਣਾਂ ਨੇ ਤੇ ਉਹਦਾ ਨਗੀਨੇ ਆ ਬਈ ਜਿਹੜੀਆਂ ਸੂਣ ਵਾਲੀਆਂ ਨੇ ਨਾ।
ਇਹ ਤਾਂ ਬੰਦਾ ਜਿਹੜਾ ਯਾਦ ਯਾਦ ਕਰੂਗਾ, ਡਾਕਟਰ ਲੈ ਗਿਆ ਬੰਦਾ ਦੋਨੇ ਪਾਸਿਆਂ ਬੈਠਾ ਰਵੇ ਥੱਲੇ ਤੱਕ, ਐ ਨਹੀਂ ਕਿਸੇ ਦਾ ਹਲੇ। ਗਾਂ ਨੇ ਬਾਨਾ 18 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਹੈ ਬੰਦੇ ਨੇ ਆਪਾਂ ਨੂੰ, ਘਰੋਂ ਗਾਂ ਲਈ ਆ।
ਠੀਕ ਆ।
ਹਲੇ ਸੰਗਲ ਵੀ ਲਾਹ ਕੇ ਕਰਮ ਵਾਲੀ ਦਾ ਉੱਥੇ ਹੀ ਰੱਖਿਆ, ਆਈ ਆਈ ਹੈ, ਘੰਟਾ ਹੋਇਆ।
ਠੀਕ ਆ ਬਾਈ, ਧੰਨਵਾਦ।